ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਆਪਣੇ Facebook page, YouTube channel Inder Bega ਤੇ। ਅੱਜ ਦੀ ਬਾਈ ਜਿਹੜੀ ਵੀਡੀਓ ਆ, ਵੀਰ ਕਮਲ ਦੇ ਘਰੋਂ ਬਣਾ ਰਹੇ ਆ, ਪਿੰਡ ਲਹਿਰਾ ਬੇਗਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਵੀਡੀਓ ਦੇ ਵਿੱਚ ਇੱਕ ਚੰਗੀ ਗੱਭਣ ਮੱਝ ਲੈ ਕੇ ਆਏ ਆਂਗੇ, ਹਫਤੇ ਦੀ ਕੱਚੀ ਆ। ਕਿੰਨਾ ਸੱਜਰ ਥੱਲੇ ਦੁੱਧ ਆ, ਕੀ ਡਿਟੇਲ ਆ, ਬਾਈ ਕਮਲ ਤੋਂ ਆਪਾਂ ਤੁਹਾਨੂੰ ਲੈ ਕੇ ਦੇਵਾਂਗੇ। ਚੜਾਈ ਚੜੂਈ ਦੀ ਮੱਝ ਪੂਰੀ ਚੰਗੀ ਆ, ਕੱਦ ਕਾਠੀ ਨਾ ਹੀ ਬਾਹਲੀ ਘੱਟ ਆ ਤੇ ਨਾ ਹੀ ਬਾਹਲੀ ਜ਼ਿਆਦੇ ਆ ਗਈ। ਬਾਕੀ ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆਗੇ। ਤੋਰੀ ਕਮਲ। ਸਿੰਗਾਂ ਦੀ ਬਣਤਰ ਜਿਹੜੀ ਜ਼ਰੂਰ ਆ ਖੁੱਲੀ ਹੈਗੀ ਆ, ਬਾਕੀ ਰਾਜੀ ਆ ਗਈ, ਸੰਭੀ ਪਲੀ ਪੂਰੀ ਚੰਗੀ ਆ ਗਈ। ਜਿਹੜਾ ਥਣ ਆ ਪੂਰਾ ਸਾਫ ਸੁਥਰਾ ਗਾ ਤੇ ਜਿਹੜੀ ਲੇਵੇ ਦੀ ਬਣਤਰ ਆ ਗਈ, ਗਾਈਆਂ ਵਾਂਗੂ ਪਿੱਛੋਂ ਪੂਰਾ ਚੌੜਾ ਗਾ, ਸਾਫ ਸੁਥਰਾ ਹਵਾਨਾ ਗਾ। ਮੋੜ ਲਾ ਕਮਲ। ਰਾਜੀ ਪੂਰੀ ਹੈਗੀ ਬਾਈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਕਿ ਵੀ ਕੋਈ ਲਿੱਸੀ ਵਗੈਰਾ ਹੋਵੇ ਜਾਂ ਕੋਈ ਸੰਭੀ ਨਾ ਹੋਵੇ ਮੱਝ। ਖੜਾ ਲਈ ਕਮਲ, ਇੱਕ ਮਿੰਟ ਇੱਥੇ ਖੜਾ ਲਾ, ਟੰਗ ਦੇ ਸੰਗਲ। ਸੀਲਕ ਬਾਈ ਕਹਿੰਦਾ ਇੰਨੀ ਹੈਗੀ ਵੀ ਕੋਈ ਮਰਜ਼ੀ ਇਹਨੂੰ ਫੜ ਕੇ ਕਿੱਲੇ ਤੇ ਬੰਨ੍ਹ ਦੇ, ਕੋਈ ਵਾਸਤਾ ਹੀ ਨਹੀਂ ਹੈਗਾ ਗਾ। ਜਿਵੇਂ ਆ ਦੇਖੋ ਤੁਸੀਂ, ਤੁਰੀ ਫਿਰਦੀ ਹੈਗੀ। ਬੰਨ੍ਹ ਲਾ ਕਮਲ, ਉੱਥੇ ਲੈ ਚੱਲ ਕਿੱਲੇ ਤੇ, ਐ ਖੜ ਜਾਂਦੀ ਆ ਬਾਈ। ਲੈ ਚੱਲ ਕਮਲ ਉੱਥੇ ਕਿੱਲੇ ਤੇ। ਆਹ ਦੇਖੋ ਬਾਈ, ਥਣਾਂ ਦੀ ਬਣਤਰ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਪਿੱਛੋਂ ਵੀ ਹਜੇ ਬਾਲ ਢਿੱਲਾਂ ਕਾਫੀ ਪਈਆਂ ਨੇ। ਕੀ ਡਿਮਾਂਡ ਕਰਦਾਗਾ, ਬਾਕੀ ਜਿਹੜੀ ਡਿਟੇਲ ਆਪਾਂ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆਗੇ। ਰੋਕ ਲਾ ਕਮਲ। ਕੀ ਹਾਲ ਆ ਕਮਲ?
ਹੋਰ ਬਈ ਠੀਕ ਆ ਬਈ ਇੰਦਰ, ਵਧੀਆ।
ਹੋਰ ਠੀਕ ਠਾਕ ਆ? ਇੱਕ ਮੋਬਾਈਲ ਨੰਬਰ ਦੱਸ ਪਹਿਲਾਂ ਆਪਣਾ।
ਬਾਹਠ ਅੱਠ ਸੌ ਪੰਜ ਬਈ ਉਣੱਤਰ ਦੋ ਸੌ ਉੱਨੀ ਬਈ।
ਪਿੰਡ ਲਹਿਰਾ ਬੇਗਾ, ਤਹਿਸੀਲ ਨਥਾਣਾ।
ਹਾਂ, ਆਪਣਾ ਇੱਥੇ ਘਰ ਬਈ ਕੱਸੀ ਕੋਲੇ ਆ।
ਆਪਣਾ ਘਰ ਕਿੱਥੇ ਜੇ ਰਹਿ ਗਿਆ?
ਆ ਚੱਕੀ ਜਦੋਂ ਬਾਠਾਂ ਨੂੰ ਮੋੜ ਮੁੜਦਾ ਇੱਥੋਂ ਚੱਕੀ ਕੋਲੋਂ, ਇੱਥੋਂ ਸਿੱਧਾ ਆ ਕੇ ਕੱਸੀ ਦੇ ਉੱਤੇ ਹੀ ਆਪਣਾ ਘਰ।
ਠੀਕ ਹੈ, ਠੀਕ ਹੈ, ਠੀਕ ਆ। ਤੇ ਇੱਕ ਮੈਨੂੰ ਆਹ ਗੱਲ ਦੱਸ, ਜਿਹੜਾ ਤੂੰ ਫਾਰਮ ਬਣਾਇਆ ਹੋਇਆ, ਚਾਰੇ ਪਾਸੇ ਜਿਹੜੀ ਜਾਲੀ ਲਾਈ ਹੋਈ ਹੈਗੀ ਮੈਸਾਂ ਵਾਸਤੇ, ਕਿਵੇਂ ਆ?
ਹਾਂ ਬਈ, ਪੂਰਾ ਵਧੀਆ ਕੰਮ ਆ ਬਈ, ਨਾ ਮੱਛਰ ਨਾ ਮੱਖੀ ਅੰਦਰ।
ਪੂਰੇ ਚੰਗਾ ਗਾ? ਠੀਕ ਹੈ। ਤੇ ਜਿਹੜੀ ਆ ਮੱਝ ਹੈਗੀ, ਕਿੰਨੇ ਦਿਨ ਰਹਿੰਦੇ ਆ ਇਹਦੇ?
ਇਹਦੇ ਪਏ ਆ ਬਈ ਹਜੇ ਯਾਰ ਅੱਠ ਨੌ ਦਿਨ ਲੈ ਜੂ ਮੱਝ ਖੁੱਲੇ ਆਰਾਮਦਾਰੀ ਨਾਲ।
ਅੱਠ ਦਸ ਦਿਨ ਖੁੱਲੇ ਰਹਿ ਜੂ। ਤੇ ਕੀ ਡਿਟੇਲ ਆਪਣਾ, ਕਿੰਨੀ ਡਿਮਾਂਡ ਕਰਦੇ ਇਹਦੀ?
ਹਾਂ, ਇਹ ਡਿਮਾਂਡ ਇੱਕ ਪੈਂਤੀ ਕਰਦੇ ਆ ਬਈ, ਤੇ ਪਿਛਲੇ ਸੂਏ ਇਹ ਤੇਰਾਂ ਚੌਦਾਂ ਕਿਲੋ ਦੁੱਧ ਦਿੱਤਾ ਮੱਝ ਨੇ।
ਠੀਕ ਹੈ, ਠੀਕ ਹੈ। ਇੱਕ ਵਾਰੀ ਮੋਬਾਈਲ ਨੰਬਰ ਬੋਲ ਦੇ ਆਪਣਾ।
ਬਾਹਠ ਅੱਠ ਸੌ ਪੰਜ ਉਣੱਤਰ ਦੋ ਸੌ ਉੱਨੀ ਬਈ।
ਠੀਕ ਆ ਬਾਈ। ਤੇ ਬਾਈ ਕਹਿੰਦਾ ਵੀ ਮੱਝ ਸੀਲ ਠੰਡੀ ਪੂਰੀ ਆ, ਦੇਖੋ ਆਪੇ ਤੁਰ ਕੇ ਉਹ ਖੜ ਗਈ, ਦੇਖ ਲਓ ਜਾ ਕੇ, ਕੋਈ ਵਾਸਤਾ ਹੀ ਨਹੀਂ।
ਮੱਝ ਸੀਲ ਠੰਡੀ ਪੂਰੀ ਹੈ।
ਬਾਈ ਕਹਿੰਦਾ ਨੇ ਚਵਾਈ ਚਬੂਈ ਦੀ ਇੱਕ ਨੰਬਰ ਆ ਪੂਰੀ। ਡਿਮਾਂਡ ਤੁਹਾਨੂੰ ਬਾਈ ਨੇ ਦੱਸ ਹੀ ਦਿੱਤੀ, ਮੋਬਾਈਲ ਨੰਬਰ ਬਾਈ ਨੇ ਦੱਸਤਾ। ਲਗਾਤਾਰ ਆ ਬਾਈ ਜਿਹੜੀਆਂ ਵੀਡੀਓ ਆਪਣੀਆਂ ਆ ਰਹੀਆਂ ਗੀਆਂ, ਜੇਕਰ ਤੁਸੀਂ ਵੀ ਕੋਈ ਇਦਾਂ ਦੀ ਵੀਡੀਓ ਕਰਾਉਣੀ ਆ ਤਾਂ ਆਪਣਾ ਮੋਬਾਈਲ ਨੰਬਰ ਆ ਜੀ ਸਤਾਨਵੇਂ ਅੱਠ ਸੌ ਨੌ ਜ਼ੀਰੋ ਛਪੰਜਾ ਤਰਵੰਜਾ। ਤੇ ਬਾਈ ਆਹ ਦੇਖੋ ਜਿਹੜਾ ਬਾਈ ਨੇ ਕਰਿਆ ਹੋਇਆ, ਉੱਪਰ ਲੈਂਟਰ ਪਾਇਆ ਹੋ ਗਿਆ, ਚਾਰ ਚੁਫੇਰੇ ਜਿਹੜੀ ਇਹਦੀ ਜਾਲੀ ਲਾਈ ਹੋਈ ਹੈਗੀ। ਕੋਈ ਬਾਈ ਕਹਿੰਦਾ ਮੱਖੀ ਮੱਛਰ ਕੋਈ ਕੁਛ ਵੀ ਅੰਦਰ ਨਹੀਂ ਜਾਂਦਾ ਹੈਗਾ ਗਾ। ਪੂਰੀ ਸ਼ੌਂਕੀਆ ਤੌਰ ਤੇ ਬਾਈ ਨੇ ਪਸ਼ੂਆਂ ਦਾ ਕੰਮ ਕੀਤਾ ਹੋਇਆ ਹੈਗਾ। ਤੇ ਜਿਹੜੇ ਵੀਰ ਨੂੰ ਮੱਝ ਪਸੰਦ ਆਉਂਦੀ ਆ, ਬਾਈ ਨਾਲ ਸੰਪਰਕ ਕਰ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ।